ਹਰ ਪਾਸੇ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਨੇ, ਉਹ ਬਹੁਤ ਜ਼ਿਆਦਾ ਮਾੜੇ ਨੇ। ਵੱਡੇ ਚੇਅਰਮੈਨ ਸਾਹਿਬ ਦੀ ਡੈਥ ਤੋਂ ਬਾਅਦ, ਕਿਉਂਕਿ ਪੁਰਾਣੇ ਉਹ ਵੀ ਬਿਜ਼ਨਸਮੈਨ ਨੇ, ਤਾਂ ਬੱਚਿਆਂ ਨੇ ਬਿਜ਼ਨਸ ਚਲਾਇਆ, ਪਰ ਪੰਜਾਬ ਦੇ ਪੂਰੇ ਬਿਜ਼ਨਸਮੈਨ ਜਿਹੜੇ ਨੇ, ਅੱਜ ਕੋਈ ਬਿਜ਼ਨਸਮੈਨ ਇਹ ਨਹੀਂ ਕਹਿ ਸਕਦਾ ਵੀ ਪਿੱਛੇ ਬਟਾਲੇ ਵਾਲੇ ਸਾਰੇ ਖੜੇ ਨੇ, ਬੇਸ਼ੱਕ ਨਾ ਕਹਿਣ, ਪਰ ਮੈਨੂੰ ਪਤਾ ਕਿ ਇਹਨਾਂ ਸਾਰਿਆਂ ਨੇ ਐਕਸਟੋਰਸ਼ਨ ਦਿੱਤੀ ਆ, ਸਾਰਿਆਂ ਨੇ ਪੈਸੇ ਦਿੱਤੇ ਨੇ ਔਰ ਉਹਨਾਂ ਕੋਲੋਂ ਆਪਣੀ ਜਾਨ ਬਚਾ ਰਹੇ ਨੇ। ਆ ਮੇਰੇ ਕੋਲ ਪੇਪਰ ਆ, ਇਹਨਾਂ ਮੈਨੂੰ ਪੇਪਰ ਫੜਾਇਆ ਕਿ 1921 ਤੋਂ ਲੈ ਕੇ, 1991 ਤੋਂ ਲੈ ਕੇ, ਟੈਰਰਿਸਟ ਅਟੈਕ ਜਦੋਂ ਹੋਇਆ, 1991 ਚ ਟੈਰਰਿਸਟ ਅਟੈਕ ਹੋਇਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ 2023 ਤੱਕ FIR number 172 Majitha. ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਛੋਟੀ ਚੀਜ਼ ਹੈ। ਮੈਂ ਆਪਣੀ ਇਲੈਕਸ਼ਨ 'ਚ, ਪਾਰਲੀਮੈਂਟ ਦੀ ਇਲੈਕਸ਼ਨ, ਦੀਪੂ ਮੇਰੀ ਗੱਡੀ ਚਲਾ ਰਿਹਾ, ਜੱਗੂ ਭਗਵਾਨਪੁਰੇ ਦੀ ਵੀਡੀਓ ਕਾਲ ਆਈ, ਇਹਨੂੰ ਉਹਨੇ ਆਖਿਆ ਕਿ ਤੂੰ ਰੰਧਾਵੇ 'ਚ, ਐਮਪੀ ਦੀ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ, ਮੈਂ ਦੂਸਰੀ ਬਾਈ ਇਲੈਕਸ਼ਨ ਦੀ ਨਹੀਂ ਕਰ ਰਿਹਾ। ਉਹਨੇ ਕਿਹਾ ਕਿ ਤੂੰ ਉਹਦੀ ਗੱਡੀ ਚਲਾ ਰਿਹਾ ਤੇ ਤੈਨੂੰ ਅਸੀਂ ਵੇਖਾਂਗੇ। ਇਹਨੇ ਆਖਿਆ ਕਿ ਅੰਕਲ ਮੇਰੇ ਨਾਲ ਹੀ ਬੈਠਾ, ਤੂੰ ਗੱਲ ਕਰ ਲਾ। ਉਹਦਾ ਟੈਲੀਫੋਨ ਬੰਦ। ਇਹਦੇ ਤੋਂ ਵੱਡੀ ਤੇ ਕੋਈ ਹੋਰ ਐਵੀਡੈਂਸ ਹੈ ਨਹੀਂ। ਅਸੀਂ ਬੈਠੇ ਸੀਗੇ, ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਦੱਸਣ ਲੱਗਾ ਕਿ ਕਿਵੇਂ ਲੋਕਾਂ ਨੂੰ ਕਾਲ ਦਿੰਦੇ ਆ। ਬੱਸੀ ਸਾਡਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਚੇਅਰਮੈਨ ਸੀ, ਮੈਂ ਉਹਦੇ ਕੋਲ ਬੈਠਾ, ਸਾਡਾ ਵਰਿੰਦਰਮੀਤ ਪਾਹੜਾ ਐਮਐਲਏ ਗੁਰਦਾਸਪੁਰ, ਅਸੀਂ ਦੋਨੋਂ ਹੀ ਬੈਠੇ ਹਾਂ। ਸਾਡੇ ਸਾਹਮਣੇ ਹੈਪੀ ਪੱਸ਼ੇ ਦੀ ਉਹਨੂੰ ਕਾਲ ਆਈ ਕਿ ਪਤਾ ਨਹੀਂ ਕਿਹੜੇ ਗੈਂਗਸਟਰ ਦੀ ਆਈ ਜਾਂ ਟੈਰਰਿਸਟ ਦੀ ਆਈ ਕਿ 50 ਲੱਖ ਰੁਪਇਆ ਦੇ। ਐਮਐਲਏ ਵਰਿੰਦਰ ਪਾਹੜਾ ਨੇ ਆਪਣੇ ਮੋਬਾਈਲ ਤੋਂ ਉਹਦੀ ਰਿਕਾਰਡਿੰਗ ਕੀਤੀ। ਅੱਜ ਪੰਜਾਬ 'ਚ ਜੋ ਹਾਲਾਤ ਚੱਲ ਰਹੇ ਨੇ, ਸ਼ਾਮ ਤੋਂ ਬਾਅਦ ਤੁਸੀਂ ਕਿਸੇ ਸੜਕ ਤੇ ਨਹੀਂ ਜਾ ਸਕਦੇ। ਔਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਮੈਂ ਕਹਾਂਗਾ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਇੰਨਾ ਵੱਡੀ ਬੇਸ਼ਰਮੀ ਵਾਲੀ ਗੱਲ ਮੈਂ ਕਹਿਣਾ ਕਿ ਪੁਲਿਸ ਸਟੇਸ਼ਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ, ਜਿਹੜੀਆਂ ਚੌਕੀਆਂ ਨੇ ਉਹਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ। ਇਹ ਇਸ ਕਰਕੇ ਕੀਤੀਆਂ ਕਿ ਜਦੋਂ ਬੰਬ ਚੱਲੇ ਜਾਂ ਹੈਂਡ ਗ੍ਰਨੇਡ ਸੁੱਟੇ ਗਏ, ਪੰਜਾਬ ਪੁਲਿਸ ਨੇ ਕੈਟੇਗੋਰੀਕਲੀ ਉਹ ਨਾ ਕਰ ਦਿੱਤੀ ਕਿ ਇੱਥੇ ਕੋਈ ਬੰਬ ਚੱਲਿਆ ਹੀ ਨਹੀਂ।
ਤੇ ਉਸੇ ਹੀ ਬੰਬ ਨੂੰ ਉਹਨਾਂ ਨੇ ਕਹਿਤਾ ਜੀ ਇਹ ਟੈਰਰਿਸਟ ਅਟੈਕ ਨੇ। ਇਹਦੇ ਤੋਂ ਵੱਡੀ ਨੈਗਲੀਜੈਂਸੀ ਤੇ ਯੂ ਟਰਨ ਲੈਣਾ ਪੰਜਾਬ ਪੁਲਿਸ ਲਈ ਬਹੁਤ ਵੱਡੀ ਸ਼ਰਮ ਦੀ ਗੱਲ ਹੈ। ਇਹ ਉਹ ਪੰਜਾਬ ਪੁਲਿਸ ਆ ਜਿਹਦੇ ਤੇ ਮਾਣ ਕੀਤਾ ਜਾਂਦਾ ਸੀ ਕਿ ਇਹ ਪੰਜਾਬ ਪੁਲਿਸ ਕਿਤੇ ਵੀ ਜਿੱਥੇ ਕਿਤੇ ਗੜਬੜ ਹੁੰਦੀ ਸੀ ਤੇ ਪੰਜਾਬ ਪੁਲਿਸ ਨੂੰ ਭੇਜ ਕੇ ਉਹਨੂੰ ਖਤਮ ਕੀਤਾ ਜਾਂਦਾ। ਇਹ ਉਹ ਪੰਜਾਬ ਪੁਲਿਸ ਆ ਜਿਹਨੇ ਪੰਜਾਬ ਦਾ ਟੈਰਰਿਜ਼ਮ ਖਤਮ ਕੀਤਾ। ਥਾਣੇ ਦੇ ਰਸਤੇ ਬੰਦ ਕਰ ਦਿੱਤੇ ਗਏ ਨੇ। ਡੇਰਾ ਬਾਬਾ ਨਾਨਕ, ਮੈਂ ਆਪ ਐਵੀਡੈਂਸ ਹੈ ਮੇਰੀ, ਜੇ ਉਹਨਾਂ ਦਾ ਸੀਸੀਟੀਵੀ ਕੈਮਰਾ ਹੈਗਾ, ਮੈਂ ਚੈਲੰਜ ਕਰ ਰਿਹਾ ਐਸਐਸਪੀ ਬਟਾਲਾ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਨਹੀਂ ਰਸਤੇ ਬੰਦ ਕੀਤੇ। ਮੈਂ ਸ਼ਾਮ ਨੂੰ ਠੇਠਰ ਧਰਮਕੋਟ ਰੰਧਾਵਾ ਤੋਂ ਸਰਪੰਚ ਦੇ ਘਰੋਂ ਲੋਹੜੀ ਮਨਾ ਕੇ ਆਪਣੇ ਘਰ ਪੂਰੇ 8:40 ਤੇ ਡੇਰਾ ਬਾਬਾ ਨਾਨਕ ਮੰਡੀ ਦੇ ਕੋਲ ਪਹੁੰਚਿਆ। ਉੱਥੇ ਬੈਰੀਕੇਡਿੰਗ ਹੋਈ ਸੀ ਤੇ ਬੈਰੀਕੇਡ ਜਿਹੜੇ ਸੀ ਮੈਂ ਕਿਹਾ ਖੋਲ ਤੇ ਅੱਗੇ ਚੱਲੀਏ। ਬੰਦੇ ਮੇਰੇ ਉਤਰੇ ਨੇ, ਸੰਗਲ ਲੱਗੇ ਨੇ, ਉੱਤੇ ਲੌਕ ਲੱਗਾ। ਤੇ ਜੇ ਪੰਜਾਬ ਪੁਲਿਸ ਮਰ ਨਹੀਂ ਕਹਿੰਦੀ ਹੈ ਕਿ ਸਾਨੂੰ ਨਾ ਕੋਈ ਮਾਰ ਜੇ, ਤੇ ਇਹ ਜਿਹੜੇ ਬੈਠੇ ਨੇ ਇਹਨਾਂ ਦੀ ਹਿਫਾਜ਼ਤ ਕੌਣ ਕਰੇਗਾ? ਇਹਦਾ ਮਤਲਬ ਉਹਨਾਂ ਆਪਣੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ ਤੇ ਲੋਕਾਂ ਦੀਆਂ ਸਿਕਿਉਰਿਟੀ ਦੀਆਂ ਕੰਧਾਂ ਕੌਣ ਉੱਚੀਆਂ ਕਰੇਗਾ? ਪੰਜਾਬ ਦਾ ਮੁੱਖ ਮੰਤਰੀ, ਮੈਂ ਕਹਿੰਦਾ ਕਿ ਬੁਜ਼ਦਿਲ, ਡਰਪੋਕ, ਮਹਾਨ ਨਲਾਇਕ ਮੁੱਖ ਮੰਤਰੀ ਪੰਜਾਬ ਨੂੰ ਮਿਲ ਗਿਆ, ਜਿਹੜਾ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਿਆ। ਇਹ ਮੁੱਖ ਮੰਤਰੀ ਦਿੱਲੀ ਦੇ ਵਿੱਚ ਕਹਿ ਰਿਹਾ ਕਿ ਕੇਜਰੀਵਾਲ ਨੂੰ ਖਤਰਾ, ਪੰਜਾਬ ਪੁਲਿਸ ਜਿਹੜੀ ਆ ਉਹਦੀ ਸਿਕਿਉਰਿਟੀ ਕਰੇਗੀ। ਕੀ ਗੱਲ, ਪੰਜਾਬ ਦੇ ਵਿੱਚ ਹਰ ਥਾਂ ਬੰਬ ਚੱਲ ਰਹੇ ਨੇ, ਕਿ 10 ਬੰਬ ਚੱਲ ਗਏ ਨੇ, ਉਹਦੇ ਤੇ ਇੱਕ ਵਾਰੀ ਮੁੱਖ ਮੰਤਰੀ ਨਹੀਂ ਪਹੁੰਚਿਆ। ਹੋਰ ਤੇ ਹੋਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਡੀਜੀਪੀ ਪੰਜਾਬ ਇੱਕ ਕੋਈ ਪੁਲਿਸ ਸਟੇਸ਼ਨ ਨੂੰ ਜਾਂ ਇੱਕ ਕੋਈ ਪੁਲਿਸ ਚੌਕੀ ਨੂੰ ਵਿਜ਼ਿਟ ਕਰਨ ਨਹੀਂ ਆਇਆ ਅੱਜ ਤੱਕ। ਅਜੇ ਤੱਕ ਪੰਜਾਬ ਪੁਲਿਸ ਜਾਂ ਹੋਮ ਮਿਨਿਸਟਰ ਜਾਂ ਚੀਫ ਮਿਨਿਸਟਰ ਨੇ ਆਪਣੀ ਪ੍ਰੈਸ ਕਾਨਫਰੰਸ ਨਹੀਂ ਰੱਖੀ, ਪੰਜਾਬ ਬਾਰੇ ਆਪਣੀ ਕੋਈ ਰਾਏ ਨਹੀਂ ਰੱਖੀ ਕਿ ਪੰਜਾਬ ਨੂੰ ਅਸੀਂ ਕਿਵੇਂ ਕੰਟਰੋਲ ਕਰਨਾ, ਕਿਵੇਂ ਇਹ ਲੋਕਾਂ ਨੂੰ ਕੰਟਰੋਲ ਕਰਨਾ, ਕਿਵੇਂ ਪੁਲਿਸ ਜਿਹੜੇ ਥਾਣੇ ਨੇ ਉਹਨਾਂ ਦੇ ਰਸਤੇ ਬੰਦ ਕਰ ਦਿੱਤੇ, ਚਾਹੇ ਉਹ ਕਿਲ੍ਹਾ ਲਾਲ ਸਿੰਘ ਵਾਲੀ ਨਹਿਰ ਵਾਲਾ ਰਸਤਾ, ਉੱਥੇ ਤਾਰਾਂ ਹੀ ਲਾ ਦਿੱਤੀਆਂ ਨੇ। ਬਟਾਲਾ ਵੇਖ ਲਓ, ਅਲੀਵਾਲ ਦੇਖ ਲਓ, ਇਹ ਘਣੀਕੇ ਬਾਂਗਰ ਵੇਖ ਲਓ, ਡੇਰਾ ਬਾਬਾ ਨਾਨਕ ਵੇਖ ਲਓ, ਕਲਾਨੌਰ ਦੇਖ ਲਓ, ਚੌਕੀਆਂ ਸਾਰੀਆਂ ਦੇਖ ਲਓ ਜਾਂ ਹੋਰ ਥਾਣੇ 'ਚ ਚਲੇ ਜਾਓ। ਤੇ ਜਿਸ ਵੇਲੇ ਬੰਬ ਡਿੱਗਦੇ ਨੇ ਤੇ ਸਭ ਤੋਂ ਬੇਸ਼ਰਮੀ ਦੀ ਇਹ ਗੱਲ ਹੈ ਕਿ ਹਰ ਸੀਪੀ ਕਹਿ ਦਿੰਦਾ ਜੀ ਉੱਥੇ ਆ ਕੇ ਡਿੱਗਾ ਕੁਛ ਨਹੀਂ। ਮੈਂ ਪਹਿਲੀ ਵਾਰ ਵੇਖਿਆ ਕਿ ਤੁਸੀਂ ਕੋਈ ਮੈਨੂੰ ਦੱਸ ਦਿਓ ਤੇ ਯਾਰ ਕਿ ਕਦੀ ਰੇਡੀਏਟਰ ਫਟਣ ਨਾਲ ਸ਼ੀਸ਼ੇ ਵੀ ਟੁੱਟੇ ਨੇ? ਇਹ ਤੇ ਕਿਹਾ ਜਾਂਦਾ ਸੀ ਕਿ ਰੇਡੀਏਟਰ ਲੀਕ ਹੋ ਗਿਆ। ਇਹ ਪਹਿਲੀ ਵਾਰ ਵੇਖਿਆ ਕਿ ਪੰਜਾਬ ਪੁਲਿਸ ਦਾ ਰੇਡੀਏਟਰ ਫਟ ਕੇ ਤੇ ਬੰਬ ਵਾਂਗੂ ਚੱਲਦਾ ਤੇ ਲਾਗੇ ਬਿਲਡਿੰਗਾਂ ਦੇ ਸ਼ੀਸ਼ੇ ਤੋੜ ਦਿੰਦਾ। ਇਹ ਪਹਿਲੀ ਵਾਰੀ ਸੁਣਿਆ ਕਿ ਬਖਸ਼ੀਵਾਲ ਚੌਕੀ ਦੇ ਉੱਤੇ ਗ੍ਰਨੇਡ ਅਟੈਕ ਨਹੀਂ ਹੋਇਆ, ਇਹ ਉਦਾਂ ਪਟਾਕਾ ਚੱਲਿਆ ਤੇ ਬਾਅਦ ਚ ਉਹੋ ਹੀ ਬੰਦੇ ਫੜ ਕੇ ਪੀਲੀਭੀਤ ਇਨਕਾਊਂਟਰ ਕੀਤੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਟੈਰਰਿਸਟ ਅਟੈਕ ਸੀ। ਸਾਰੇ ਪੁਲਿਸ ਸਟੇਸ਼ਨਾਂ ਦਾ ਹੁਣ ਇਹ ਜਿਹੜੇ ਚੌਕੇ ਨੇ, ਉਹਨਾਂ ਦਾ ਕਹਿ ਦਿੱਤਾ ਕਿ ਇਹ ਟੈਰਰਿਸਟ ਅਟੈਕ ਸੀ। ਜੇ ਇਹਦੇ 'ਚ ਸੀਸੀਟੀਵੀ ਕੈਮਰੇ 'ਚ ਇਹ ਵੀ ਨਾ ਆਉਂਦਾ ਤੇ ਇਹਨੂੰ ਵੀ ਅਟੈਕ ਨਹੀਂ ਸੀ ਕਿਹਾ ਜਾਣਾ, ਇਹ ਕਿਹਾ ਜਾਣਾ ਸੀ ਕਿ ਉਹਨਾਂ ਨੇ ਲੋਹੜੀ ਦੇ ਆਪਣੇ ਘਰ ਆਪੇ ਪਟਾਕੇ ਚਲਾਏ। ਸੋ ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਪੰਜਾਬ ਦਾ ਕੋਈ ਵੀ ਮੰਤਰੀਆਂ ਤੋਂ ਬਿਨਾਂ ਜਾਂ ਆਮ ਆਦਮੀ ਪਾਰਟੀ ਤੋਂ ਬਿਨਾਂ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਾਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸ਼ੈਲਟਰ ਦਿੰਦੀ ਆ, ਗੈਂਗਸਟਰਾਂ ਨੂੰ, ਟੈਰਰਿਸਟਾਂ ਨੂੰ, ਉਹਨਾਂ ਤੋਂ ਬਿਨਾਂ ਹਰ ਪੰਜਾਬੀ ਮਹਿਫੂਜ਼ ਨਹੀਂ। ਸਭ ਤੋਂ ਵੱਡੀ ਗੱਲ, ਮੈਂ ਐਸਐਸਪੀ, ਤੁਸੀਂ ਮੇਰੇ ਕੋਲ ਸਾਰੇ ਕੈਮਰੇ ਲੈ ਕੇ ਬੈਠੇ ਹੋ, ਐਸਐਸਪੀ ਬਟਾਲਾ ਨੂੰ ਪੁੱਛੋ ਕਿ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨੂੰ ਸਿਕਿਉਰਿਟੀ ਕਿਉਂ ਦਿੱਤੀ ਗਈ ਆ। ਇਹ ਤੇ ਪੁੱਛਿਆ ਜਾ ਸਕਦਾ ਨਾ ਕਿ ਔਨ ਰਿਕਾਰਡ ਕਿਹਾ ਗਿਆ ਕਿ ਗੁੰਡੇ ਨੂੰ ਗੁੰਡੇ ਕੋਲੋਂ ਖਤਰਾ। ਤੇ ਜੇ ਕੋਈ ਆ ਡੇਰਾ ਬਾਬਾ ਨਾਨਕ ਦਾ ਜਿਹੜੇ ਆ ਪਿਸਟਲ ਦਾ ਜਿਹੜਾ ਉਹ ਤੇ ਹੋਇਆ 22/8 ਨੂੰ, ਉਹ ਜਿਹੜਾ ਮੇਸ਼ੀ ਮਨਿਆਰੀ ਵਾਲਾ, ਉਹਦੇ ਉੱਪਰ ਉਹਨੂੰ ਥ੍ਰੈਟ ਕਾਲ ਆਈ, ਉਹਨੇ ਜਾ ਕੇ ਥਾਣੇ 'ਚ ਦਿੱਤੀ ਔਰ ਏਐਸਆਈ ਨੇ 5000 ਰੁਪਈਆ ਲੈ ਕੇ, ਮੈਂ ਔਨ ਰਿਕਾਰਡ ਕਹਿ ਰਿਹਾ, 5000 ਰੁਪਈਆ ਲੈ ਕੇ ਉਹਦੀ ਐਫਆਈਆਰ ਕੱਟੀ। ਉਹ ਭਾਵੇਂ ਹੁਣ ਮੁੱਕਰ ਜੇ ਤੇ ਭਾਵੇਂ ਨਾ ਮੁੱਕਰੇ, ਮੈਂ ਕਹਿ ਰਿਹਾ ਕਿ 8000 ਰੁਪਈਆ ਉਸ ਏਐਸਆਈ ਨੇ ਲਈ। ਅੱਜ ਤੱਕ ਉਸ ਐਸਐਸਪੀ ਜਾਂ ਡੀਜੀਪੀ ਜਾਂ ਡੀਆਈਜੀ ਨੇ ਮੈਨੂੰ ਨਹੀਂ ਪੁੱਛਿਆ ਕਿ ਰੰਧਾਵਾ ਸਾਹਿਬ, ਤੁਸੀਂ ਕਿਸ ਚੀਜ਼ ਤੇ ਤੁਸੀਂ ਇਹ ਜਿਹੜਾ ਐਡਾ ਵੱਡਾ ਐਲੀਗੇਸ਼ਨ ਲਾ ਰਹੇ ਹੋ, ਤੇ ਨਾ ਉਸ ਏਐਸਆਈ ਨੂੰ ਅੱਜ ਤੱਕ ਕਿਸੇ ਨੇ ਸਸਪੈਂਡ ਕੀਤਾ ਜਾਂ ਉਹਦੀ ਐਕਸਪਲੇਨੇਸ਼ਨ ਨਹੀਂ ਕੀਤੀ। ਇਹਦੇ ਤੋਂ ਵੱਡੀ, ਇਹਦਾ ਮਤਲਬ ਐਮਪੀ ਦਾ ਐਲੀਗੇਸ਼ਨ ਲਾਉਣਾ, ਉਹਨੂੰ ਇਹ ਸਰਕਾਰ ਟਿੱਚ ਸਮਝਦੀ ਆ। ਜੀਵਨ ਫੌਜੀ ਦੀ, ਉਹ ਜੀਵਨ ਫੌਜੀ ਆ ਜਿਹਨੇ ਕਿਹਾ ਸੀ ਕਿ ਜੇ ਨਾਕਿਆਂ ਤੇ ਕੋਈ ਖੜਾ ਹੋ ਗਿਆ ਤੇ ਮੈਂ ਉਡਾ ਦੂੰਗਾ। ਉਹਦੇ ਬਾਅਦ ਸਾਰੇ ਨਾਕੇ ਚੁੱਕ ਲਏ, ਕੋਈ ਨਾਕਾ ਨਹੀਂ। ਤੁਸੀਂ ਦੱਸੋ, ਰਾਤ ਨੂੰ ਜਦੋਂ ਘੁੰਮਦੇ ਹੋ ਜਾ ਕੇ ਦੱਸੋ, ਕੋਈ ਪਿੰਡ ਵਾਲਾ ਦੱਸੋਗੇ ਕੋਈ ਨਾਕਾ ਕਿਤੇ ਹੋਵੇ। ਜਿਹੜੀ ਪੁਲਿਸ ਗੋਡਿਆਂ ਪਰਨੇ ਹੋ ਗਈ ਤੇ ਉਹ ਕਿਵੇਂ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰੇਗੀ? ਤੇ ਦੀਪੂ ਉਹਨਾਂ ਦੇ, ਅਮਨਦੀਪ ਉਹਨਾਂ ਦੇ ਘਰ ਤੇ ਜਿਹੜਾ ਅਟੈਕ ਹੋਇਆ, ਮੇਰਾ ਖਿਆਲ ਹੈ ਕਿ ਇਹਨੇ ਵੀ ਮੇਰੇ ਕੋਲ 10 ਵਾਰੀ ਟੈਲੀਫੋਨ ਕਰਵਾਇਆ। ਮੈਂ ਡੀਜੀਪੀ ਸਾਹਿਬ ਨੂੰ ਵੀ ਕੀਤਾ, ਮੈਂ ਕਿਹਾ ਫੈਮਿਲੀ ਦਾ ਬਚਾਅ ਕਰੋ। ਪਿਛਲੇ 10-12 ਮਹੀਨਿਆਂ ਤੋਂ ਅਸੀਂ ਕਰਦੇ ਰਹੇ, ਇੱਕ ਸਾਲ ਤੋਂ। ਤੇ ਮੈਂ ਕਿਹਾ ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰੋ। ਇਲੈਕਸ਼ਨ ਦੇ ਵਿੱਚ ਤਿੰਨ ਗਨਮੈਨ ਵੀ ਵਿਡਰਾਅ ਕਰ ਲਏ ਗੁੰਡਿਆਂ ਨੂੰ ਦੇਣ ਲਈ, ਇਧਰੋਂ ਗਨਮੈਨ ਵਿਡਰਾਅ ਕਰ ਲਏ ਤੇ ਗੈਂਗਸਟਰਾਂ ਨੂੰ ਗਨਮੈਨ, ਉਹੀ ਗਨਮੈਨ ਦੇ ਦਿੱਤੇ ਗਏ। ਕਿਸੇ ਵਪਾਰੀ ਨੇ ਨਹੀਂ ਪੰਜਾਬ 'ਚ ਰਹਿਣਾ, ਕਿਸੇ ਇੱਜ਼ਤਦਾਰ ਬੰਦੇ ਦੀ ਪੰਜਾਬ 'ਚ ਕੋਈ ਨਹੀਂ, ਸਾਰਾ ਇੰਡਸਟਰੀ ਬਾਹਰ ਦੌੜ ਰਹੀ ਹੈ, ਕੋਈ ਡਿਵੈਲਪਮੈਂਟ ਨਾਂ ਦਾ ਕੰਮ ਨਹੀਂ। ਸਿਰਫ ਤੇ ਸਿਰਫ ਇੱਕ ਕੰਮ ਹੈ ਕਿ ਸਰਕਾਰ ਗੈਂਗਸਟਰਾਂ ਤੇ ਟੈਰਰਿਸਟਾਂ ਨੂੰ ਪਨਾਹ ਦੇ ਰਹੀ ਆ। ਔਰ ਇਹ ਮੈਂ ਐਲੀਗੇਸ਼ਨ ਨਹੀਂ, ਮੈਂ ਪ੍ਰੂਵ ਕਰਕੇ ਦਾਂਗਾ ਕਿ ਇਹ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਰਲੀ। ਮੈਂ ਹੋਮ ਮਿਨਿਸਟਰ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਆ, ਹੁਣ ਫੇਰ ਦੁਬਾਰਾ ਲਿਖਾਂਗਾ। ਸਾਡੀ ਸਾਈਬਰ ਕ੍ਰਾਈਮ ਦੀ ਮੀਟਿੰਗ ਹੋਈ ਸੀ, ਮੈਂ ਉਹਦੇ 'ਚ ਵੀ ਕਿਹਾ ਸੀ ਕਿ ਤੁਸੀਂ ਸਾਈਬਰ ਕ੍ਰਾਈਮ ਦੀ ਗੱਲ ਕਰਦੇ ਹੋ, ਪੰਜਾਬ 'ਤੇ ਜਿਹੜਾ ਕ੍ਰਾਈਮ ਚੱਲ ਰਿਹਾ, ਜਿਹੜਾ ਨੈਕਸਸ ਬਣ ਗਿਆ ਗੈਂਗਸਟਰ ਔਰ ਰੈਡੀਕਲਸ ਦਾ, ਇਹਨਾਂ ਦਾ ਅੱਤਵਾਦੀਆਂ ਦਾ, ਇਹਦੇ ਵੱਲ ਤੋੜ ਵੱਲ ਤੁਰੋ। ਇਹ ਤੇ ਆਪਾਂ ਸਾਈਬਰ ਕ੍ਰਾਈਮ ਤੇ ਕਿਸੇ ਦੇ ਪੈਸੇ ਦੇ ਕ੍ਰਾਈਮ ਹੋ ਗਿਆ, ਉਹ ਤੇ ਆ ਜਾਣਗੇ, ਤੇ ਜਿਨ੍ਹਾਂ ਦੀ ਜਾਨਾਂ ਜਾਂਦੀਆਂ ਨੇ ਉਹਨਾਂ ਨੂੰ ਕਿਵੇਂ ਬਚਾਵਾਂਗੇ? ਇੱਕ ਦੱਸੋ, ਟੈਰਰਿਜ਼ਮ ਦੇ ਵਿੱਚ ਕਦੀ ਥਾਣੇ ਬੰਦ ਨਹੀਂ ਸੀ ਹੋਏ। ਇਹ ਜ਼ਰੂਰ ਸੀ ਕਿ ਥਾਣੇ ਉੱਤੇ ਬੋਰੀਆਂ ਲਾ ਕੇ ਸਿਕਿਉਰਿਟੀ ਕਰਦੀ, ਉੱਥੇ ਆਪਣੀਆਂ LMG ਲਾ ਕੇ ਬੈਠੇ ਹੁੰਦੇ ਸੀ, ਤੇ ਇੱਥੇ ਤੇ ਜਿੰਦਰੇ ਮਾਰ ਦਿੱਤੇ। ਡੇਰਾ ਬਾਬਾ ਨਾਨਕ ਜਦੋਂ ਰਾਤ ਮੁਰਦਾਬਾਦ ਕਰਦੇ ਜਾ ਰਹੇ ਨੇ ਤੇ ਉੱਥੇ ਡੇਰੇ ਦਾ, ਥਾਣੇ ਦਾ ਜਿਹਦੇ ਤੇ ਗੋਲੀ ਚੱਲ ਕੇ ਗਈ, ਉਹ ਰਪਟ ਲਿਖਾਉਣ ਗਏ ਨੇ ਤੇ ਥਾਣੇ ਦਾ ਹੀ ਦਰਵਾਜ਼ਾ ਬੰਦ ਸੀ, ਉਹ ਖੋਲ੍ਹਿਆ ਨਹੀਂ ਗਿਆ। DSP ਬਾਹਰ ਹੀ ਉਹਨਾਂ ਨਾਲ ਝਗੜਾ ਕਰਦਾ ਰਿਹਾ। ਕਿਤੇ ਜੇ ਮੇਰੇ ਵਰਗਾ ਚੀਫ ਮਿਨਿਸਟਰ ਹੁੰਦਾ, ਮੈਂ ਇਮੀਡੀਏਟਲੀ ਉਹ DSP dismiss ਕਰ ਦੇਣਾ ਸੀ ਕਿ ਲੋਕਾਂ ਨਾਲ ਤੂੰ ਆਰਗੂ ਕਰ ਰਿਹਾ, ਤੂੰ ਉਹਨਾਂ ਨੂੰ ਬਚਾਉਣ ਦੀ ਗੱਲ ਕਰ, ਉਹਨਾਂ ਨੂੰ ਕਹਿ ਰਿਹਾ ਪਿੱਛੇ ਹੋ ਕੇ ਗੱਲ ਕਰੋ। ਤੂੰ ਅੰਗਰੇਜ਼ ਹੈ ਕਿ ਤੂੰ ਜੇ ਇਹ ਜਿਹੜੀ ਪਬਲਿਕ ਹੈ ਇਹ ਗੁਲਾਮ ਹੈ ਤੇਰੀ? ਇਹ ਤੈਨੂੰ ਦੱਸਣਾ ਪਏਗਾ। ਇਸ ਕਰਕੇ ਇਹ ਸਰਕਾਰ ਇਹਨਾਂ ਦੇ ਨਾਲ, ਗੈਂਗਸਟਰਾਂ ਦੇ ਨਾਲ ਰਲੀ, ਇਹਨਾਂ ਨੂੰ ਤਕਲੀਫ ਅੱਜ ਬਹੁਤ ਹੋਏਗੀ। ਜਿਹੜੀ ਮੈਂ ਗੱਲ ਕਹੀ ਆ, ਇਸ ਮੁੱਖ ਮੰਤਰੀ ਦੀਆਂ ਨਾ ਲੱਤਾਂ ਨੇ, ਲੱਤਾਂ ਦਾ ਮੈਂ ਇਸ ਕਰਕੇ ਲੱਤਾਂ ਤੇ ਹੈਗੀਆਂ, ਪਰ ਇਹਨਾਂ ਲੱਤਾਂ 'ਚ ਜਾਨ ਹੈ ਨਹੀਂ, ਇਹਦੀ ਕਲਮ 'ਚ ਜਾਨ ਹੈ ਨਹੀਂ, ਇਹਦਾ ਦਿਮਾਗ ਹੈ ਨਹੀਂ, ਇਹ ਪੰਜਾਬ ਨੂੰ ਖਤਮ ਕਰੇਗਾ। ਤੁਸੀਂ ਵੀ ਆਪਣੀ ਆਪਣੀ ਜਾਨ ਬਚਾਓ। ਮੁੱਖ ਮੰਤਰੀ ਨੇ ਤੇ ਇੰਨੀ ਸਿਕਿਉਰਿਟੀ ਲਾ ਲਈ ਆ, ਇਹਦੇ ਲਾਗੇ ਤੇ ਮੱਛਰ ਵੀ ਨਹੀਂ ਜਾ ਸਕਦਾ। ਪੰਜਾਬ 'ਚ ਕਿਤੇ ਆਉਂਦਾ ਨਹੀਂ, ਇੱਥੇ ਨਹੀਂ ਸੀ ਬਣਦਾ ਕਿ ਇੱਕ ਏਡੇ ਵੱਡੇ ਵਪਾਰੀ ਦੇ ਘਰ ਜਿਹੜਾ ਬਹੁਤ ਜ਼ਿਆਦਾ ਟੈਕਸ ਦੇ ਰਿਹਾ, ਉਹਦੇ ਘਰ ਮੁੱਖ ਮੰਤਰੀ ਨੂੰ ਪਹੁੰਚਣਾ ਚਾਹੀਦਾ, ਉਹਦੇ ਘਰ DGP ਨੂੰ ਪਹੁੰਚਣਾ ਚਾਹੀਦਾ ਸੀ। ਉਹ ਆ ਕੇ ਆਪ ਦੇਖ ਕੇ, ਸਾਰਾ ਕੁਝ ਦੇਖ ਕੇ ਫਿਰ ਪ੍ਰੈਸ ਕਾਨਫਰੰਸ ਕਰਦੇ ਕਿ ਇਹ ਕਾਹਦਾ ਅਟੈਕ ਹੈ, ਕਿੱਥੋਂ ਅਟੈਕ ਹੈ, ਕਿੱਥੇ ਤੱਕ ਪਹੁੰਚਿਆ, ਕਿਵੇਂ ਕਰਾਂਗੇ। ਕੋਈ ਨਹੀਂ। ਮੇਰੀ ਗੱਡੀ ਚਲਾ ਰਿਹਾ, ਉਦੋਂ ਇਹਨੂੰ ਵੀਡੀਓ ਕਾਲ ਆਈ ਹੈ। ਇਹ ਕਾਹਨੂੰ ਕਰੀ ਜਾਂਦੇ? ਮੇਰੀ ਗੱਡੀ ਚਲਾ ਰਿਹਾ, ਉਦੋਂ ਵੀਡੀਓ ਕਾਲ ਆਈ, ਇਹਨੇ ਆਖਿਆ ਲੈ ਮੈਂ ਨਾਲ ਹੀ ਬੈਠਾ, ਕਰ ਲਾ। ਤੇ ਨਾਲ ਇਹਨੇ ਜੋ ਕਿਹਾ ਉਹ ਇਹਨੂੰ ਮੈਂ ਸ਼ਾਬਾਸ਼ੀ ਦੇਣਾ ਕਿ ਇਹ ਡਰਿਆ ਨਹੀਂ। ਇਹਨੇ ਆਖਿਆ ਜੋ ਕਰਨਾ ਈ ਕਰ ਲਈਂ ਤੇ ਜਿਸ ਵੇਲੇ ਕਰਨਾ ਈ ਕਰ ਲਈਂ, ਜੇ ਤੇਰੇ 'ਚ ਜੁਰਅਤ ਹੈ ਕਿ ਤੇ ਮੈਨੂੰ ਦੱਸ ਕੇ ਆਈਂ। ਤੇ ਇਹਦੇ ਤੋਂ ਵੱਧ ਹੁਣ ਕੀ ਬੰਦਾ ਕਹਿ ਸਕਦਾ? ਸੁਨੇਹਾ ਇਹੋ ਹੀ ਹੈ ਕਿ ਪੰਜਾਬ ਪੁਲਿਸ ਜਿਹੜੀ ਆ ਇੱਕ ਕਿਸਮ ਦੀ ਮਰੀ ਸਮਝੋ, ਤੇ ਜਿਹੜਾ ਆਪਣਾ ਆਪ ਬਚਾਉਣ ਲਈ ਆਪਣੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਓ, ਆਪਣੀ ਹਿਫਾਜ਼ਤ ਆਪ ਕਰੋ ਔਰ ਪਿੰਡ ਦੀ ਵੀ ਕਰੋ। ਤੇ ਜਿਹੜੇ ਪੰਜਾਬ ਪੁਲਿਸ ਵਾਲੇ ਡਰ ਕੇ ਥਾਣੇ 'ਚ ਬੈਠੇ ਆ, ਮੇਰਾ ਖਿਆਲ ਹੈ ਕਿ ਉਹਨਾਂ ਥਾਣੇ ਦੇ ਬਾਹਰ ਵੀ ਅੱਜ ਇਹਦੇ ਤੋਂ ਦਿੱਲੀ ਵਾਲੀ ਇਲੈਕਸ਼ਨ ਤੋਂ ਵਿਹਲੇ ਹੋ ਕੇ ਕੋਸ਼ਿਸ਼ ਕਰੂੰਗਾ ਕਿ ਉਹਨਾਂ ਥਾਣੇ ਦੇ ਬਾਹਰ ਅਸੀਂ ਡਿਫੈਂਸ ਕਮੇਟੀਆਂ ਬਣਾ ਕੇ ਠੀਕਰੀ ਪਹਿਰਾ ਆਮ ਪਬਲਿਕ ਲਾਏ ਕੇ ਤਾਂ ਕਿ ਕੋਈ ਪੰਜਾਬ ਪੁਲਿਸ ਨੂੰ ਨੁਕਸਾਨ ਨਾ ਹੋਵੇ। ਨਹੀਂ, ਇਹੋ ਹੀ ਕਰਾਂਗੇ, ਪੰਜਾਬ ਪੁਲਿਸ ਨੂੰ ਚੂੜੀਆਂ ਦੇਵਾਂਗੇ ਫਿਰ ਤੇ ਇਹੋ ਹੀ ਆ। ਚੂੜੀਆਂ ਤੇ ਵੈਸੇ ਹੀ ਪਾਈ ਫਿਰਦੇ, ਹੁਣ ਝਾਂਜਰਾਂ ਭੇਜ ਦਾਂਗੇ ਕਿ ਛਣ ਛਣ ਕਰਦੇ ਆ ਜਾਓ ਜਿੱਥੇ ਕਿਤੇ ਹੁੰਦਾ। ਜਿਹੜੀ ਪੰਜਾਬ ਪੁਲਿਸ, ਮੈਂ ਤੇ ਪਹਿਲੋਂ ਹੀ ਕਹਿ ਦਿੱਤਾ ਕਿ ਗੋਡੇ ਘੁੱਟਣੇ ਟੇਕ ਗਈ ਆ, ਉਹਨੂੰ ਕਿਵੇਂ ਚੁੱਕੋਗੇ? ਜਿਹਦਾ ਮਨੋਬਲ ਹੀ ਖਤਮ ਹੋ ਗਿਆ, ਜਿਹਦਾ ਮੋਰਲ ਹੀ, ਐਸਐਸਪੀ ਥਾਣੇ ਆਪਣੀਆਂ ਕੋਠੀਆਂ ਚੋਂ ਬਾਹਰ ਨਹੀਂ ਨਿਕਲਦੇ, ਐਸਐਸਪੀ ਜਿੰਨਾ ਚਿਰ ਰਾਤ ਨੂੰ ਬਾਹਰ ਨਹੀਂ ਨਿਕਲਣਗੇ, ਐਸਐਚਓ ਨਹੀਂ ਨਿਕਲਣਗੇ, ਤੇ ਓਨਾ ਚਿਰ ਤੁਸੀਂ ਕੀ ਕਰੋਗੇ?